ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਤੇ ਜਿਹੜੇ ਮੇਰੇ ਭਰਾਵਾਂ ਨੇ ਆਪਣਾ ਚੈਨਲ ਹੈ ਜਿਹੜਾ Unheard Thinks, ਉਹ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ ਤੇ ਜੇਕਰ Facebook ਤੇ ਦੇ ਤਾਂ ਫੋਲੋ ਜਰੂਰ ਕਰ ਲਓ ਤੇ ਆਪਣਾ ਲਾਈਕ ਤੇ ਕਮੈਂਟ ਜਰੂਰ ਦਿਆ ਕਰੋ। ਅੱਜ ਆਪਾਂ ਤੁਹਾਨੂੰ ਇੱਕ ਐਪ ਦੱਸਾਂਗੇ ਜਿਹੜੀ ਕਿ ਤੁਹਾਡੇ ਫੋਨ ਦੇ ਜਿਹੜੇ ਟੈਕਸਟ ਮੈਸੇਜ ਆ, ਉਹ ਮੈਸੇਜਾਂ ਨੂੰ ਆਪਣੇ ਆਪ ਅੱਡੋ ਅੱਡ ਡਿਵਾਈਡ ਕਰ ਦੂਗੀ, ਆਰਗੇਨਾਈਜ਼ ਕਰ ਦੂ। ਮਤਲਬ ਜਿਹੜੇ ਤੁਹਾਡੇ ਬੈਂਕ ਨਾਲ ਲੈਣ ਦੇਣ ਦੇ ਮੈਸੇਜ ਆਉਂਦੇ ਨੇ, ਉਹ ਅੱਡ ਆਉਣਗੇ, ਜਿਹੜੇ ਤੁਹਾਡੇ ਪਰਸਨਲ ਮੈਸੇਜ ਆਉਂਦੇ ਨੇ ਚੈਟ ਵਾਲੇ, ਉਹ ਅੱਡ ਆਉਣਗੇ। ਤੇ ਜੇ ਤੁਸੀਂ ਮੈਸੇਜ ਕੋਈ ਸਟਾਰ ਕਰਨਾ, ਸਟਾਰ ਵੀ ਹੋ ਜਾਊਗਾ। ਤੇ ਜਿਹੜਾ ਕੋਈ OTP ਆਉਂਦਾ ਆਪਾਂ ਨੂੰ ਮੈਸੇਜ ਦਾ ਨਾ, ਉਹ OTP ਉਹਨੂੰ ਨੋਟੀਫਿਕੇਸ਼ਨ ਤੇ ਉਹ ਡਿਲੀਟ ਤੇ ਰੀਡ ਕਰਨ ਦਾ ਆਪਸ਼ਨ ਦਿੰਦੀ ਹੈ ਵੀ ਉੱਥੋਂ ਨੋਟੀਫਿਕੇਸ਼ਨ ਤੇ ਉਹ ਡਿਲੀਟ ਹੋ ਜਾਊਗਾ। ਯਾਨੀ ਕਿ ਤੁਹਾਨੂੰ ਸਪੈਸ਼ਲ ਐਪ ਖੋਲ੍ਹ ਕੇ, ਯਾਨੀ ਕਿ ਟੈਕਸਟ ਮੈਸੇਜ ਖੋਲ੍ਹ ਕੇ ਉਹ ਡਿਲੀਟ ਕਰਨ ਦੀ ਲੋੜ ਨਹੀਂ ਪੈਣੀ। ਉਹ ਐਪ ਪ੍ਰੋਪਰ ਤਰੀਕੇ ਨਾਲ ਕਿਵੇਂ ਚੱਲਦੀ ਹੈ, ਕਿੱਦਾਂ ਡਾਊਨਲੋਡ ਕਰਨੀ ਹੈ, ਸਾਰਾ ਤੁਹਾਨੂੰ ਆਪਾਂ ਦੱਸਾਂਗੇ। ਵਧੀਆ ਐਪ ਆ, ਮਾਈਕਰੋਸਾਫਟ ਨੇ ਬਣਾਈ ਹੋਈ ਐਪ ਆ, ਟਰਸਟ ਕਰ ਸਕਦੇ ਆ। ਵਧੀਆ, ਉਹ ਵਧੀਆ ਐਪਾਂ ਬਣਾਉਂਦੇ ਨੇ, ਕੋਈ ਡਾਟਾ ਵਗੈਰਾ ਦਾ ਇਸ਼ੂ ਨਹੀਂ ਹੁੰਦਾ। ਸੋ ਆਜੋ ਆਪਾਂ ਤੁਹਾਨੂੰ ਦੱਸੀਏ ਵੀ ਕਿੱਦਾਂ ਕਰਨਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਆਪਣਾ ਪਲੇ ਸਟੋਰ ਹੈ ਜਿਹੜਾ ਓਪਨ ਕਰਨਾ, ਠੀਕ ਹੈ। ਉੱਥੇ ਤੁਸੀਂ ਸਰਚ ਬਾਰ 'ਚ ਜਾ ਕੇ, ਠੀਕ ਹੈ, ਲਿਖਣਾ SMS organiser. ਆ ਦੇਖੋ, SMS organiser ਆ ਤੁਹਾਡੇ ਸਾਹਮਣੇ ਲਿਖਿਆ ਹੋਇਆ। ਐਸੇ ਤਰ੍ਹਾਂ ਹੀ ਤੁਸੀਂ ਸਰਚ ਕਰ ਲੈਣਾ ਤੇ ਆਹ ਐਪ ਆ, ਉਹ ਐਪ ਦਾ ਲੋਗੋ ਦੇਖ ਲਓ ਤੇ ਸਪੈਲਿੰਗ ਦੇਖ ਲਓ ਵੀ ਕਿੱਦਾਂ ਨੇ, ਹਨਾ। ਸਾਰੇ ਇਹੀ ਸਪੈਲਿੰਗ ਤੁਸੀਂ ਸੇਮ ਉਹ ਤੇ ਜਿਹੜੇ ਭਰ ਕੇ ਤੁਸੀਂ ਸਰਚ ਕਰਨੇ ਨੇ, ਫਿਰ ਉਹਨੂੰ ਓਪਨ ਕਰਨਾ। ਆਪਾਂ ਇਹ ਸੈੱਟ ਕਰ ਰੱਖੀ ਹੈ, ਸੈੱਟ ਡਿਫਾਲਟ ਕਰਕੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਆਹ ਦੇਖੋ, ਪਰਸਨਲ ਮੈਸੇਜ ਚ ਆਉਣਗੇ ਇਹ ਜਿਹੜੇ ਆਪਣੇ ਪਰਸਨਲ ਚੈਟ ਵਾਲੇ ਨੇ, ਇੱਧਰ ਆਉਣਗੇ ਟ੍ਰਾਂਜੈਕਸ਼ਨ ਚ ਆਉਣਗੇ, ਜਿਹੜੇ ਵੀ ਤੁਹਾਡੇ ਆਪਣੇ ਬੈਂਕ ਵਾਲੇ ਲੈਣ ਦੇਣ ਵਾਲੇ ਨੇ ਉਹ ਆਉਣਗੇ, ਪ੍ਰਮੋਸ਼ਨ 'ਚ ਤੁਹਾਡੇ ਫਾਲਤੂ ਮੈਸੇਜ ਆਉਣਗੇ। ਇੱਥੇ ਤੁਸੀਂ ਮੈਸੇਜ ਸਟਾਰਟ ਕਰ ਸਕਦੇ ਹੋ ਤੇ ਹੋਰ ਇੱਥੇ ਰਿਮਾਈਂਡਰ ਵੀ ਲਾ ਸਕਦੇ ਹੋ, ਫਾਈਨੈਂਸ ਵਾਲੇ ਵੀ ਅੱਡੋ ਅੱਡ ਕਰ ਸਕਦੇ ਹੋ ਮੈਸੇਜ ਤੁਸੀਂ, ਜਿਹੜੇ ਤੁਹਾਡੇ ਹੋਰ ਕੋਈ ਵਗੈਰਾ ਬੈਂਕ ਦੇ ਲੈਣ ਦੇਣ ਜਾਂ ਕੋਈ ਬੈਂਕ ਵਾਲਾ ਸਿਸਟਮ, ਫਾਈਨੈਂਸ ਵਾਲਾ ਜਿਹੜਾ ਵੀ ਤੁਸੀਂ ਕਰਨਾ ਕਰਦੇ ਹੋ, ਤੁਹਾਡੇ ਮੈਸੇਜ ਆਉਂਦੇ ਨੇ, ਉਹ ਸਾਰੇ ਅੱਡ ਹੋ ਜਾਣਗੇ, ਹਨਾ, ਰਿਮਾਈਂਡਰ 'ਚ ਆ ਜਾਣਗੇ। ਇਸ ਤਰ੍ਹਾਂ ਤੁਸੀਂ ਕੀ ਆ, ਇਹ ਐਪ ਵਰਤ ਸਕਦੇ ਹੋ ਜਿਨ੍ਹਾਂ ਨੂੰ ਲੋੜ ਹੈ। ਨਹੀਂ ਤੁਹਾਡੇ ਫੋਨ 'ਚ Google message ਐਪ ਆਉਂਦਾ ਹੀ ਆ, ਉਹਨੂੰ ਤੁਸੀਂ ਵਰਤ ਰਹੇ ਹੋ, ਤੇ ਜੇ ਕਿਸੇ ਨੂੰ ਵਧੀਆ ਲੱਗਦੀ ਹੈ ਤਾਂ ਇਹ ਐਪ ਵੀ ਵਰਤ ਸਕਦਾ। ਸੋ ਕਿੱਦਾਂ ਲੱਗੀ ਐਪ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।